ਧਾਰਮਿਕ ਸੁਤੰਤਰਤਾ ਅਤੇ ਗੈਰ ਧਰਮ ਦੀ ਰੱਖਿਆ ਲਈ ਦੁਨੀਆ ਵਿੱਚ ਅਦੁੱਤੀ ਕੁਰਬਾਨੀ ਕਿਸ ਨੇ ਦਿੱਤੀ ਸੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਕਦੋਂ ਹੋਇਆ?
1 ਅਪ੍ਰੈਲ 1621 ਈਸਵੀ ਨੂੰ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਂ ਸੀ?
ਮਾਤਾ ਨਾਨਕੀ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਭੈਣ ਭਰਾ ਸਨ?
ਚਾਰ ਭਰਾ ਅਤੇ ਇੱਕ ਭੈਣ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਕਿੱਥੇ ਹੋਇਆ?
ਅੰਮ੍ਰਿਤਸਰ ਗੁਰੂ ਕੇ ਚੱਕ ਵਿਖੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਸਥਾਨ ਤੇ ਬਣੇ ਗੁਰਦੁਆਰੇ ਦਾ ਕੀ ਨਾਂ ਹੈ?
ਗੁਰਦੁਆਰਾ ਗੁਰੂ ਕੇ ਮਹਿਲ, ਅੰਮ੍ਰਿਤਸਰ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਨਾਂ ਕੀ ਹੈ?
ਬੀਬੀ ਵੀਰੋ ਜੀ।
ਬੀਬੀ ਵੀਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ?
ਝਬਾਲ ਪਿੰਡ ਵਿੱਚ ਮੱਲੇ ਨਿਵਾਸੀ ਧਰਮੇ ਖੋਸਲੀ ਖੱਤਰੀ ਦੇ ਸੁਪੁੱਤਰ ਸਾਧੂ ਜੀ ਨਾਲ ਹੋਇਆ।
ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਕੌਣ ਸਨ?
ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹੀ।
ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਕੌਣ ਸਨ?
ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਾਦੀ ਜੀ ਕੌਣ ਸਨ?
ਮਾਤਾ ਗੰਗਾ ਜੀ।
ਗੁਰੂ ਤੇਗ ਬਹਾਦਰ ਜੀ ਦਾ ਨਾਨਕਾ ਪਿੰਡ ਕਿਹੜਾ ਸੀ?
ਪਿੰਡ ਬਕਾਲਾ, ਅੰਮ੍ਰਿਤਸਰ, ਪੰਜਾਬ।
ਗੁਰੂ ਤੇਗ ਬਹਾਦਰ ਜੀ ਦੇ ਨਾਨਾ ਜੀ ਦਾ ਕੀ ਨਾਂ?
ਭਾਈ ਹਰੀ ਚੰਦ ਜੀ।
ਗੁਰੂ ਤੇਗ ਬਹਾਦਰ ਜੀ ਦੇ ਨਾਨੀ ਜੀ ਦਾ ਕੀ ਨਾਂ ਸੀ?
ਮਾਤਾ ਹਰਦੇਈ ਜੀ।
ਗੁਰੂ ਤੇਗ ਬਹਾਦਰ ਜੀ ਦਾ ਵਿਆਹ ਕਦੋਂ ਅਤੇ ਕਿੱਥੇ ਹੋਇਆ?
1632 ਈਸਵੀ ਨੂੰ ਕਰਤਾਰਪੁਰ, ਜਲੰਧਰ ਵਿਖੇ।
ਗੁਰੂ ਤੇਗ ਬਹਾਦਰ ਜੀ ਦਾ ਵਿਆਹ ਕਿਸ ਨਾਲ ਹੋਇਆ?
ਮਾਤਾ ਗੁਜਰ ਕੌਰ ਜੀ ਨਾਲ।
ਮਾਤਾ ਗੁਜਰੀ ਜੀ ਦੇ ਮਾਤਾ ਪਿਤਾ ਦਾ ਕੀ ਨਾਂ ਸੀ?
ਮਾਤਾ ਬਿਸ਼ਨ ਕੌਰ ਜੀ, ਪਿਤਾ ਭਾਈ ਲਾਲ ਚੰਦ ਜੀ।
ਮਾਤਾ ਗੁਜਰੀ ਜੀ ਦੇ ਕਿੰਨੇ ਭਰਾ ਸਨ?
ਦੋ ਭਰਾ ਸਨ, ਭਾਈ ਕਿਰਪਾਲ ਚੰਦ ਜੀ ਅਤੇ ਭਾਈ ਮਿਹਰ ਚੰਦ ਜੀ।
ਮਾਤਾ ਗੁਜਰੀ ਜੀ ਦੇ ਕਿੰਨੇ ਬੱਚੇ ਸਨ?
ਇੱਕ ਪੁੱਤਰ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਹੋਇਆ?
22 ਦਸੰਬਰ 1666 ਈਸਵੀ ਨੂੰ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ?
ਪਟਨਾ ਸਾਹਿਬ ਵਿਖੇ।
ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਦਾ ਕੀ ਨਾਂ ਸੀ?
ਗੋਬਿੰਦ ਰਾਏ। ਗੁਰੂ ਤੇਗ ਬਹਾਦਰ ਜੀ ਦੇ ਹੁਕਮਨਾਮੇ ਅਨੁਸਾਰ ਗੋਬਿੰਦ ਦਾਸ ਵੀ ਪ੍ਰਚਲਿਤ ਹੋਇਆ ਸੀ।
ਗੁਰੂ ਗੋਬਿੰਦ ਦਾਸ ਜੀ ਰਾਏ ਜੀ ਦੇ ਪਟਨਾ ਵਿਖੇ ਕਿਹੜੇ-ਕਿਹੜੇ ਵਿਸ਼ੇਸ਼ ਸ਼ਰਧਾਲੂ ਸਨ?
ਪੰਡਿਤ ਸ਼ਿਵਦੱਤ, ਰਾਜਾ ਫਤਿਹ ਚੰਦ ਦੀ ਰਾਣੀ, ਨਵਾਬ ਰਹੀਮ ਬਖਸ਼ ਅਤੇ ਕਰੀਮ ਬਖਸ਼।
ਜਦੋਂ ਗੁਰੂ ਤੇਗ ਬਹਾਦਰ ਜੀ ਦੇ ਜਨਮ ਦੀ ਖਬਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲੀ, ਉਸ ਸਮੇਂ ਗੁਰੂ ਜੀ ਕੀ ਕਰ ਰਹੇ ਸਨ?
ਗੁਰੂ ਹਰਗੋਬਿੰਦ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੇ ਸਨ।
ਬਾਬਾ ਗੁਰਦਿੱਤਾ ਜੀ ਦੀ ਜੰਝ ਬਰਾਤ ਚੜ੍ਹਨ ਲੱਗਿਆਂ ਇੱਕ ਗਰੀਬ ਨੰਗੇ ਬੱਚੇ ਨੂੰ ਦੇਖ ਕੇ ਗੁਰੂ ਤੇਗ ਬਹਾਦਰ ਜੀ ਨੇ ਕੀ ਕੀਤਾ ਸੀ?
ਉਸ ਗਰੀਬ ਤੇ ਤਰਸ ਕਰਕੇ ਆਪਣੇ ਨਵੇਂ ਕੱਪੜੇ ਉਤਾਰ ਕੇ ਉਸ ਨੰਗੇ ਬੱਚੇ ਨੂੰ ਪਵਾ ਦਿੱਤੇ ਸਨ।
ਕਰਤਾਰਪੁਰ ਦੀ ਜੰਗ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਕੀ ਭੂਮਿਕਾ ਨਿਭਾਈ?
ਜੰਗ ਦੇ ਮੈਦਾਨ ਵਿੱਚ ਡਟ ਕੇ ਤੇਗ ਦੇ ਜੌਹਰ ਦਿਖਾਏ।
ਕਿੰਨੇ ਸਾਲ ਦੀ ਉਮਰ ਵਿੱਚ ਗੁਰੂ ਤੇਗ ਬਹਾਦਰ ਜੀ ਕਿਰਪਾਨ ਫੜ ਕੇ ਜੰਗ ਦੇ ਮੈਦਾਨ ਵਿੱਚ ਨਿੱਤਰੇ ਸਨ?
13 ਸਾਲ ਦੀ ਉਮਰ ਵਿੱਚ।
ਮਾਤਾ ਨਾਨਕੀ ਨੇ ਕਦੋਂ ਜੰਗ ਦੇ ਮੈਦਾਨ ਵਿੱਚੋਂ ਗੁਰੂ ਤੇਗ ਬਹਾਦਰ ਜੀ ਦੀ ਛੋਟੀ ਉਮਰ ਕਰਕੇ ਵਾਪਸ ਬੁਲਾਵਾ ਭੇਜਿਆ ਤਾਂ ਗੁਰੂ ਤੇਗ ਬਹਾਦਰ ਜੀ ਨੇ ਕੀ ਕਿਹਾ ਸੀ?
ਜੰਗ ਨੂੰ ਵਿੱਚੇ ਛੱਡ ਦੇਣਾ ਅਧਰਮ ਹੈ। ਸ਼ੀਸ਼ ਜਾਏ ਪਰ ਪੈਰ ਪਿਛਾਂਹ ਨਹੀਂ ਪਾਉਣਾ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜਵੇਂ ਤੇ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਦੱਸੋ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਉਮਰ ਦੇ ਪਹਿਲੇ 9 ਸਾਲ ਕਿੱਥੇ ਗੁਜ਼ਾਰੇ?
ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁਰਾਈ ਦੇਣ ਲਈ ਬਾਬਾ ਸ਼ਬਦ ਕਿਉਂ ਵਰਤਿਆ ਸੀ?
ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁਰਗੱਦੀ ਗੁਰੂ ਤੇਗ ਬਹਾਦਰ ਜੀ ਨੂੰ ਦੇ ਦਿੱਤੀ ਸੀ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬੇ ਦਾਦੇ ਲੱਗਦੇ ਸਨ।
ਕਿਸ ਸ਼ਬਦ ਦੀ ਦੋ ਤਰਫੀ ਵਰਤੋਂ ਕਰਕੇ 22 ਗੱਦੀਆਂ ਲਗਾ ਕੇ ਬਕਾਲੇ ਦੀ ਧਰਤੀ ਤੇ 22 ਗੁਰੂ ਬਣ ਬੈਠੇ?
ਬਾਬੇ ਸ਼ਬਦ ਕਿਉਂਕਿ ਸਿੱਖਾਂ ਵਿੱਚ ਬਾਬਾ ਸ਼ਬਦ ਗੁਰੂਆਂ ਲਈ ਵੀ ਵਰਤਿਆ ਜਾਂਦਾ ਹੈ।
ਭਾਈ ਮਹਿਰਾ ਜੀ ਕੌਣ ਸਨ?
ਬਕਾਲੇ ਦਾ ਧਨਾਢ ਮਨੁੱਖ ਜੋ ਆਪ ਜੀ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਦੀ ਸੇਵਾ ਵਿੱਚ ਰਿਹਾ।
ਗੁਰੂ ਤੇਗ ਬਹਾਦਰ ਜੀ ਬਕਾਲੇ ਕਿੰਨੀ ਸਾਲ ਦੀ ਉਮਰ ਵਿੱਚ ਆਏ?
20 ਸਾਲ ਦੀ ਉਮਰ ਵਿੱਚ।
ਗੁਰੂ ਤੇਗ ਬਹਾਦਰ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਕੀ ਲੱਗਦੇ ਸਨ?
ਚਾਚਾ ਜੀ ਲੱਗਦੇ ਸਨ।
ਗੁਰੂ ਤੇਗ ਬਹਾਦਰ ਜੀ ਨੂੰ ਪੂਰਬੀ ਪ੍ਰਾਂਤਾਂ ਵਿੱਚ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਕਿਸ ਨੇ ਦਿੱਤੀ ਸੀ?
ਗੁਰੂ ਹਰਰਾਏ ਸਾਹਿਬ ਜੀ ਨੇ।
ਗੁਰੂ ਤੇਗ ਬਹਾਦਰ ਜੀ ਨੂੰ ਪੂਰਬੀ ਪ੍ਰਾਂਤਾਂ ਵਿੱਚ ਪ੍ਰਚਾਰ ਕਰਨ ਕਦੋਂ ਗਏ ਸਨ?
ਸੰਨ 1656 ਵਿੱਚ।
ਮੱਖਣ ਸ਼ਾਹ ਲੁਬਾਣਾ ਬਕਾਲੇ ਵਿਖੇ ਕਿਉਂ ਆਇਆ ਸੀ?
ਮੱਖਣ ਸ਼ਾਹ ਲੁਬਾਣਾ ਸਤਿਗੁਰ ਦੀ ਭਾਲ ਵਿੱਚ ਉਹਨਾਂ ਨੂੰ ਭੇਟਾ ਦੇਣ ਆਇਆ ਸੀ।
ਮੱਖਣ ਸ਼ਾਹ ਲੁਬਾਣਾ ਕਿੱਥੋਂ ਦਾ ਰਹਿਣ ਵਾਲਾ ਸੀ?
ਜ਼ਿਲ੍ਹਾ ਜੇਹਲਮ ਦੇ ਨਗਰ ਟਾਂਡੇ ਦਾ ਰਹਿਣ ਵਾਲਾ ਸੀ।
ਮੱਖਣ ਸ਼ਾਹ ਲੁਬਾਣਾ ਗੁਰੂ ਨੂੰ ਕਿੰਨੀ ਭੇਟਾ ਦੇਣ ਆਇਆ ਸੀ?
500 ਮੋਹਰਾਂ।
ਬਕਾਲੇ ਆ ਕੇ ਮੱਖਣ ਸ਼ਾਹ ਨੇ ਅਜਿਹਾ ਕੀ ਵੇਖਿਆ ਕਿ ਉਹ ਹੈਰਾਨ ਹੋ ਗਿਆ?
ਉਸਨੇ ਵੇਖਿਆ ਕਿ ਬਕਾਲੇ ਵਿੱਚ ਤਾਂ 22 ਗੁਰੂ ਬਣੇ ਬੈਠੇ ਹਨ।
ਬਾਈ ਗੁਰੂ। ਸੱਚੇ ਗੁਰੂ ਨੂੰ ਲੱਭਣ ਲਈ ਮੱਖਣ ਸ਼ਾਹ ਨੇ ਕੀ ਵਿਉਂਤ ਬਣਾਈ?
ਮੱਖਣ ਸ਼ਾਹ ਨੇ ਹਰੇਕ ਬਣੇ ਗੁਰੂ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ।
ਜਦੋਂ ਗੁਰੂ ਤੇਗ ਬਹਾਦਰ ਜੀ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਕੀ ਕਿਹਾ?
ਗੁਰੂ ਜੀ ਨੇ ਉਸ ਨੂੰ ਸਾਰੀ ਭੇਟਾ 500 ਮੋਹਰਾਂ ਦਾ ਚੇਤਾ ਕਰਵਾਇਆ।
ਕੋਠੇ ਉੱਤੇ ਚੜ੍ਹ ਕੇ ਮੱਖਣ ਸ਼ਾਹ ਨੇ ਕੀ ਢੰਡੋਰਾ ਦਿੱਤਾ?
ਗੁਰੂ ਲਾ ਦੌਰੇ।
ਜਦੋਂ ਮੱਖਣ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਪ੍ਰਗਟ ਕੀਤਾ ਤਾਂ ਗੁਰੂ ਜੀ ਦੀ ਉਮਰ ਕਿੰਨੀ ਸੀ?
ਲਗਭਗ 43 ਸਾਲ।
ਗੁਰੂ ਤੇਗ ਬਹਾਦਰ ਜੀ ਤੇ ਗੋਲੀ ਕਿਸ ਨੇ ਚਲਾਈ ਸੀ?
ਧੀਰਮਲ ਦੇ ਮਸੰਦ ਸ਼ੀਹੇ ਨੇ ਗੋਲੀ ਚਲਾਈ ਸੀ।
ਜਦੋਂ ਸ਼ੀਹੇ ਮਸੰਦ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਗੁਰੂ ਤੇਗ ਬਹਾਦਰ ਜੀ ਦੇ ਘਰ ਦਾ ਸਮਾਨ ਅਤੇ ਪੈਸਾ ਟਕਾ ਲੁੱਟ ਲਿਆ ਤਾਂ ਗੁਰੂ ਜੀ ਨੇ ਕੀ ਕੀਤਾ?
ਗੁਰੂ ਜੀ ਇਹ ਸਭ ਕੁਝ ਵੇਖ ਕੇ ਵੀ ਸ਼ਾਂਤ ਚਿੱਤ ਅਡੋਲ ਟਿਕੇ ਰਹੇ।
ਜਦੋਂ ਮੱਖਣ ਸ਼ਾਹ ਲੁਬਾਣਾ ਧੀਰਮੱਲ ਕੋਲੋਂ ਅੱਧੀ ਬੀੜ ਅਤੇ ਗੁਰੂ ਘਰ ਤੋਂ ਲੁੱਟਿਆ ਹੋਇਆ ਸਾਰਾ ਸਮਾਨ ਵਾਪਸ ਲੈ ਆਇਆ ਤਾਂ ਗੁਰੂ ਜੀ ਨੇ ਕੀ ਕੀਤਾ?
ਗੁਰੂ ਜੀ ਨੇ ਅੱਧ ਬੀੜ ਅਤੇ ਸਾਰਾ ਸਮਾਨ ਧੀਰਮੱਲ ਨੂੰ ਵਾਪਸ ਮੋੜ ਦਿੱਤਾ।
ਗੁਰੂ ਤੇਗ ਬਹਾਦਰ ਜੀ ਕਦੋਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਏ ਤਾਂ ਪੁਜਾਰੀਆਂ ਨੇ ਕੀ ਕੀਤਾ?
ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਲਏ ਤੇ ਆਪ ਲੁਕ ਗਏ।
ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਗੁਰੂ ਜੀ ਜਿਸ ਥਾਂ ਬੈਠੇ ਸਨ, ਅੱਜ ਉੱਥੇ ਕਿਹੜਾ ਗੁਰਦੁਆਰਾ ਸਥਿਤ ਹੈ?
ਗੁਰਦੁਆਰਾ ਥੜਾ ਸਾਹਿਬ ਜੀ।
ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰਨ ਵਾਲੇ ਪੁਜਾਰੀ ਕੌਣ ਸਨ?
ਉਸ ਸਮੇਂ ਦੇ ਮਸੰਦ ਪੁਜਾਰੀ ਅਤੇ ਹਰਜੀ, ਜੋ ਕਿ ਮਿਹਰਬਾਨ ਦਾ ਪੁੱਤਰ ਸੀ।
ਜਦੋਂ ਪੁਜਾਰੀਆਂ ਨੇ ਦਰਵਾਜ਼ੇ ਨਾ ਖੋਲ੍ਹੇ ਤਾਂ ਗੁਰੂ ਜੀ ਨੇ ਕੀ ਕੀਤਾ?
ਗੁਰੂ ਜੀ ਨੇ ਪਿੰਡਾਂ ਦੇ ਲੋਕਾਂ ਦੀ ਬੇਨਤੀ ਤੇ ਬੱਲੇ ਪਿੰਡ ਚਲੇ ਗਏ।
ਬੱਲੇ ਪਿੰਡ ਦੀਆਂ ਸੰਗਤਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਕੀ ਅਸੀਸ ਦਿੱਤੀ?
ਵੱਲਾ ਗੁਰੂ ਕਾ ਗੱਲਾ।
ਬੱਲੇ ਪਿੰਡ ਦੇ ਲੋਕਾਂ ਨੂੰ ਗੁਰੂ ਜੀ ਨੇ ਕੀ ਉਪਦੇਸ਼ ਦਿੱਤਾ?
ਵਾਹਿਗੁਰੂ ਦਾ ਨਾਮ ਜਪਣ ਨਾਲ ਭਵ ਸਾਗਰ ਤੋਂ ਪਾਰ ਹੋ ਸਕਦਾ ਹੈ। ਇਹੀ ਮਨੁੱਖਾ ਜਨਮ ਦਾ ਮਹੱਤਵ ਹੈ।
ਅੰਮ੍ਰਿਤਸਰ ਦੇ ਮਸੰਦ ਅਤੇ ਪੁਜਾਰੀ ਗੁਰੂ ਜੀ ਕੋਲੋਂ ਮਾਫ਼ੀ ਮੰਗਣ ਕਿੱਥੇ ਆਏ?
ਵੱਲੇ ਪਿੰਡ ਵਿਖੇ।
ਮਸੰਦਾਂ ਅਤੇ ਖੋਟੇ ਪੁਜਾਰੀਆਂ ਨੇ ਗੁਰੂ ਜੀ ਤੋਂ ਮਾਫ਼ੀ ਕਿਉਂ ਮੰਗੀ?
ਅੰਮ੍ਰਿਤਸਰ ਦੀਆਂ ਬੀਬੀਆਂ ਹੋਰ ਸ਼ਰਧਾਲੂ ਮੱਖਣ ਸ਼ਾਹ ਦੇ ਝਾੜ ਪਾਉਣ ਤੇ ਮਾਫ਼ੀ ਮੰਗੀ।
ਮਸੰਦਾਂ ਦੇ ਖੋਟੇ ਅਤੇ ਬੁਰੇ ਵਿਵਹਾਰ ਨੂੰ ਵੇਖ ਕੇ ਗੁਰੂ ਜੀ ਨੇ ਕੀ ਕਿਹਾ?
ਨਹੀਂ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਿਨ ਤੇ ਅੰਤਰ ਸੜੀਏ।
ਨਾ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਿਣ ਤੇ ਅੰਤਰ ਸੜੀਏ ਤੋਂ ਕੀ ਭਾਵ ਹੈ?
ਹੁਣ ਤੁਸੀਂ ਅੰਮ੍ਰਿਤਸਰ ਵਾਲੇ ਚੰਗੇ ਕਿਰਦਾਰ ਨਹੀਂ ਰਹੇ, ਸਗੋਂ ਤ੍ਰਿਸ਼ਨਾ ਦੇ ਲੋਭ ਵਿੱਚ ਫਸ ਕੇ ਅੰਦਰੋਂ ਸੜ ਚੁੱਕੇ ਹੋ।
ਨਾ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਨ ਤੇ ਅੰਦਰ ਸੜੀਏ ਨੂੰ ਬਾਅਦ ਵਿੱਚ ਲੋਕਾਂ ਨੇ ਕਿਵੇਂ ਪ੍ਰਚਾਰਿਤ ਕੀਤਾ?
ਅੰਮ੍ਰਿਤਸਰੀਏ ਅੰਤਰ ਸੜੀਏ ਕਿਹਾ ਅਤੇ ਕਿਹਾ ਕਿ ਗੁਰੂ ਜੀ ਨੇ ਅੰਮ੍ਰਿਤਸਰ ਦੇ ਲੋਕਾਂ ਨੂੰ ਸ਼ਰਾਪ ਦਿੱਤਾ ਹੈ।
ਕੀ ਗੁਰੂ ਜੀ ਨੇ ਸੱਚਮੁੱਚ ਅੰਮ੍ਰਿਤਸਰ ਦੇ ਲੋਕਾਂ ਨੂੰ ਸਰਾਪ ਦਿੱਤਾ ਸੀ?
ਨਹੀਂ, ਗੁਰੂ ਜੀ ਕਦੇ ਸ਼ਰਾਪ ਨਹੀਂ ਦਿੰਦੇ, ਸਗੋਂ ਇਹ ਕੇਵਲ ਮਸੰਦਾਂ ਅਤੇ ਪੁਜਾਰੀਆਂ ਦੇ ਕਿਰਦਾਰ ਦੇਖ ਕੇ ਉਹਨਾਂ ਲਈ ਕਿਹਾ ਸੀ।
ਕੁਝ ਸਮਾਂ ਬੱਲਾ ਪਿੰਡ ਟਿਕਣ ਤੋਂ ਬਾਅਦ ਗੁਰੂ ਜੀ ਕਿੱਥੇ ਗਏ?
ਭੁੱਕੇ ਵਾਲੀ।
ਭੁੱਕੇ ਵਾਲੀ ਅੰਮ੍ਰਿਤਸਰ ਵਿਖੇ ਕਿਹੜਾ ਗੁਰਦੁਆਰਾ ਸਥਿਤ ਸ਼ੋਭਿਤ ਹੈ?
ਗੁਰਦੁਆਰਾ ਗੁਰੂ ਕਾ ਬਾਗ।
ਗੁਰੂ ਕਾ ਬਾਗ ਗੁਰਦੁਆਰਾ ਕਿਉਂ ਬਣਿਆ?
ਕਿਉਂਕਿ ਇਸ ਥਾਂ ਗੁਰੂ ਜੀ ਨੇ ਇੱਕ ਖੂਹ ਲਗਵਾਇਆ ਸੀ ਅਤੇ ਸੰਗਤਾਂ ਨੂੰ ਬਾਗ ਲਗਾਉਣ ਲਈ ਇਹ ਪ੍ਰੇਰਿਆ ਸੀ।
ਭੁੱਕੇ ਵਾਲੀ ਪਿੰਡ ਤੋਂ ਬਾਅਦ ਸਤਿਗੁਰੂ ਜੀ ਕਿੱਥੇ ਪਹੁੰਚੇ?
ਅਜਨਾਲੇ ਤੋਂ ਹੁੰਦੇ ਹੋਏ ਤਰਨ ਤਾਰਨ ਪਹੁੰਚੇ।
ਤਰਨ ਤਾਰਨ ਵਿਖੇ ਗੁਰੂ ਜੀ ਕਿੰਨੇ ਸਥਾਨਾਂ ਤੇ ਗਏ?
ਮਾਤਾ ਭਾਨੀ ਜੀ ਦੇ ਖੂਹ ਅਤੇ ਕੋਹੜੀਆਂ ਦੇ ਬਣਾਏ ਗਏ ਸਥਾਨ ਤੇ।
ਤਰਨ ਤਾਰਨ ਤੋਂ ਬਾਅਦ ਗੁਰੂ ਜੀ ਕਿੱਥੇ ਗਏ?
ਖਡੂਰ ਸਾਹਿਬ।
ਗੁਰੂ ਤੇਗ ਬਹਾਦਰ ਜੀ ਨੂੰ ਗੋਇੰਦਵਾਲ ਕੌਣ ਲੈ ਕੇ ਗਏ ਸਨ?
ਬਾਬਾ ਮੋਹਰੀ ਜੀ ਦੇ ਸੰਤਾਨ ਦੇ ਮੁਖੀ ਬਾਬਾ ਦਵਾਰਕਾ ਦਾਸ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਗੋਇੰਦਵਾਲ ਕਦੋਂ ਪਹੁੰਚੇ?
ਸੰਨ 1664 ਵਿੱਚ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੋਇੰਦਵਾਲ ਦੇ ਖੇਮਕਰਨ ਵਿਖੇ ਕੌਣ ਲੈ ਕੇ ਆਇਆ ਗਿਆ ਸੀ?
ਰਘਪਿੱਤ ਰਾਏ ਦਾ ਪੁੱਤਰ ਮੂਲ ਚੰਦ।
ਰਘਪਿੱਤ ਰਾਏ ਨੇ ਖੇਮਕਰਨ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਕੀ ਭੇਟਾ ਕੀਤਾ?
ਘੋੜੀ ਭੇਟ ਕੀਤੀ ਸੀ।
ਖੇਮਕਰਨ ਤੋਂ ਬਾਅਦ ਸਤਿਗੁਰੂ ਜੀ ਕਿੱਥੇ ਗਏ ਸਨ?
ਚੋਹਲਾ ਪਿੰਡ ਵਿੱਚ।
ਪਿੰਡ ਚੋਹਲਾ ਵਿੱਚ ਗੁਰੂ ਜੀ ਕਿਸ ਦੇ ਘਰ ਠਹਿਰੇ ਸਨ?
ਭਾਈ ਹੀਰਾ ਬਾਡੀ ਦੇ ਘਰ ਠਹਿਰੇ ਸਨ।
ਚੋਹਲਾ ਪਿੰਡ ਵਿੱਚ ਕਿਸ ਗੁਰੂ ਸਾਹਿਬ ਜੀ ਦੀ ਕਿਹੜੀ ਨਿਸ਼ਾਨੀ ਪਈ ਹੈ?
ਗੁਰੂ ਨਾਨਕ ਦੇਵ ਸਾਹਿਬ ਜੀ ਦਾ ਚੋਲਾ ਸਾਹਿਬ ਪਿਆ ਹੈ।
ਗੁਰੂ ਤੇਗ ਬਹਾਦਰ ਜੀ ਮਾਲਵੇ ਦੇ ਇਲਾਕੇ ਵਿੱਚ ਪ੍ਰਚਾਰ ਕਰਨ ਲਈ ਕਿਉਂ ਗਏ ਸਨ?
ਵਿਦਵਾਨਾਂ ਦੇ ਵਿਚਾਰ ਹੈ ਕਿ ਮਾਝੇ ਦੇ ਇਲਾਕੇ ਵਿੱਚ ਦੂਜੇ, ਤੀਜੇ, ਚੌਥੇ, ਪੰਜਵੇਂ ਅਤੇ ਛੇਵੇਂ ਪਾਤਸ਼ਾਹ ਨੇ ਪ੍ਰਚਾਰ ਕਰਕੇ ਸਿੱਖੀ ਦ੍ਰਿੜ ਕਰਵਾਈ ਸੀ। ਦੁਆਬੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਨੇ ਸਿੱਖੀ ਪ੍ਰਚਾਰ ਕੀਤਾ ਸੀ। ਮਾਲਵੇ ਵਿੱਚ ਤਾਂ ਸਿੱਖੀ ਦਾ ਪ੍ਰਚਾਰ ਹੁੰਦਾ ਰਿਹਾ, ਪਰ ਸਤਿਗੁਰੂ ਜੀ ਆਪ ਨਹੀਂ ਵਿਚਰ ਸਕੇ। ਇਸ ਲਈ ਗੁਰੂ ਤੇਗ ਬਹਾਦਰ ਜੀ ਇਸ ਦੇਸ਼ ਵਿੱਚ ਤਿੰਨ ਵਾਰ ਪ੍ਰਚਾਰ ਕਰਨ ਲਈ ਆਏ।
ਮਾਲਵੇ ਦੇ ਇਲਾਕੇ ਵਿੱਚ ਆਪ ਜੀ ਦੇ ਪ੍ਰਚਾਰ ਦਾ ਕੀ ਆਧਾਰ ਸੀ?
ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ ਨੂੰ ਆਧਾਰ ਬਣਾ ਕੇ ਪ੍ਰਚਾਰ ਕੀਤਾ।
ਗੁਰੂ ਜੀ ਵੱਲੋਂ ਕੀਤੇ ਗਏ ਮਾਲਵੇ ਦੇਸ਼ ਵਿੱਚ ਪ੍ਰਚਾਰ ਦਾ ਕੀ ਸਿੱਟਾ ਨਿਕਲਿਆ?
ਇਸ ਦੇ ਸਿੱਟੇ ਵਜੋਂ ਮਾਲਵੇ ਦੇ ਯੋਧੇ ਜਾਨਾਂ ਵਾਰਨ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਨਿੱਤਰੇ ਸਨ।
ਸਤਿਗੁਰੂ ਜੀ ਡਰੋਲੀ ਵਿਖੇ ਕਿਸ ਕੋਲ ਠਹਿਰੇ ਸਨ?
ਭਾਈ ਸਾਈਂ ਦਾਸ ਜੀ ਕੋਲ ਠਹਿਰੇ ਸਨ।
ਭਾਈ ਸਾਈ ਦਾਸ ਜੀ ਸਤਿਗੁਰੂ ਤੇਗ ਬਹਾਦਰ ਜੀ ਦੇ ਕੀ ਲੱਗਦੇ ਸਨ?
ਮਾਸੜ ਜੀ ਲੱਗਦੇ ਸਨ।
ਤਲਵੰਡੀ ਸਾਬੋ ਪਹੁੰਚ ਕੇ ਗੁਰੂ ਜੀ ਨੇ ਕੀ ਸੇਵਾ ਕਰਾਈ ਸੀ?
ਸਰੋਵਰ ਦੀ ਖੁਦਵਾਈ ਦੀ ਸੇਵਾ ਕਰਵਾਈ ਸੀ।
ਭਾਈ ਦੱਗੋ ਜੀ ਨੇ ਸਤਿਗੁਰੂ ਜੀ ਨੂੰ ਕੀ ਬੇਨਤੀ ਕੀਤੀ ਸੀ?
ਭਾਈ ਦੱਗੋ ਜੀ ਨੇ ਬੇਨਤੀ ਕੀਤੀ ਕਿ ਉਸ ਦੇ ਨਗਰ ਧਮਤਾਨ, ਤਹਿਸੀਲ ਨਰਵਾਣਾ ਵਿਖੇ ਇੱਕ ਸਿੱਖੀ ਪ੍ਰਚਾਰ ਦਾ ਇੱਕ ਵੱਡਾ ਕੇਂਦਰ ਸਥਾਪਿਤ ਕੀਤਾ ਜਾਵੇ।
ਭਾਈ ਦੱਗੋ ਨੇ ਸਤਿਗੁਰੂ ਜੀ ਦੀ ਆਗਿਆ ਅਨੁਸਾਰ ਕੀ ਸੇਵਾਵਾਂ ਕੀਤੀਆਂ?
ਗੁਰੂ ਜੀ ਨੇ ਸਤਿਗੁਰੂ ਜੀ ਲਈ ਧਮਤਾਨ ਵਿਖੇ ਰਿਹਾਇਸ਼ੀ ਮਹਿਲ ਦੀ ਉਸਾਰੀ, ਚੰਗੇ ਮਿੱਠੇ ਪਾਣੀ ਲਈ ਖੂਹ ਪੁੱਟਿਆ ਅਤੇ ਸਰੋਵਰ ਨੂੰ ਸਾਫ਼ ਕਰਕੇ ਉਸ ਵਿੱਚ ਪਾਣੀ ਭਰਿਆ ਗਿਆ।
ਧਮਤਾਨ ਅਤੇ ਉਸ ਦੇ ਨੇੜਲੇ ਪਿੰਡਾਂ ਵਿੱਚ ਪ੍ਰਚਾਰ ਦੌਰਾਨ ਗੁਰੂ ਜੀ ਨੇ ਕੀ ਉਪਦੇਸ਼ ਦਿੱਤੇ?
ਲੋਕਾਂ ਨੂੰ ਸਦਾਚਾਰੀ ਜੀਵਨ ਜਿਉਣ ਲਈ ਚੋਰੀ, ਨਸ਼ਾ ਅਤੇ ਤੰਬਾਕੂ ਦੀ ਵਰਤੋਂ ਕਰਨ ਤੋਂ ਸਖਤਾਈ ਨਾਲ ਵਰਜਿਆ।
ਭਾਈ ਮੀਆਂ ਕੌਣ ਸੀ?
ਧਮਤਾਨ ਦਾ ਇੱਕ ਸਿੱਖ ਜੋ ਕਿ ਸੰਗਤਾਂ ਲਈ ਪਾਣੀ ਦੀ ਸੇਵਾ ਕਰਦਾ ਸੀ।
ਭਾਈ ਮੀਆਂ ਜੀ ਦੇ ਪਿਤਾ ਦਾ ਨਾਂ ਲਿਖੋ।
ਭਾਈ ਦਾ ਨੰਦ ਲਾਲ ਸੋਹਣਾ ਜੀ।
ਭਾਈ ਮੀਆਂ ਜੀ ਦਾ ਪਹਿਲਾ ਨਾਂ ਕੀ ਸੀ?
ਭਾਈ ਰਾਮਦੇਵ ਜੀ।
ਭਾਈ ਰਾਮਦੇਵ ਜੀ ਦਾ ਭਾਈ ਮੀਆਂ ਨਾਂ ਕਿਵੇਂ ਪਿਆ ਸੀ?
ਰਾਮਦੇਵ ਸੰਗਤਾਂ ਦੇ ਇਸ਼ਨਾਨ, ਲੰਗਰ ਅਤੇ ਛਿੜਕਾਓ ਲਈ ਬਹੁਤ ਪਾਣੀ ਭਰ-ਭਰ ਲਿਆਉਂਦਾ ਸੀ। ਵਾਤਾਵਰਣ ਨੂੰ ਸਾਫ਼ ਰੱਖਣ ਲਈ ਮਸ਼ਕਾਂ ਭਰ-ਭਰ ਛਿੜਕਾਓ ਕਰਦਾ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਉਸਦੀ ਸੇਵਾ ਨੂੰ ਦੇਖ ਕੇ ਅੱਜ ਤੋਂ ਉਸਦਾ ਨਾਂ ਭਾਈ ਮੀਆਂ ਰੱਖ ਦਿੱਤਾ।
ਰਾਣੀ ਚੰਪਾ ਕੌਣ ਸੀ?
ਗੁਰੂ ਘਰ ਦੀ ਸ਼ਰਧਾਲੂ ਅਤੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਪਤਨੀ ਸੀ।
ਰਾਣੀ ਚੰਪਾ ਨੇ ਗੁਰੂ ਘਰ ਦੀ ਸੇਵਾ ਕਿਵੇਂ ਕੀਤੀ?
ਰਾਣੀ ਚੰਪਾ ਨੇ ਆਪਣਾ ਨਗਰ ਅਨੰਦਪੁਰ ਤਹਿਸੀਲ ਵਸਾਉਣ ਲਈ ਗੁਰੂ ਜੀ ਨੂੰ ਇੱਕ ਜ਼ਮੀਨ ਭੇਟ ਕੀਤੀ ਸੀ, ਜੋ ਕਿ ਗੁਰੂ ਜੀ ਨੇ ਮੁਫ਼ਤ ਲੈਣ ਦੀ ਥਾਂ ਮੁੱਲ ਖਰੀਦੀ ਸੀ।
ਚੱਕ ਨਾਨਕੀ ਨਾਂ ਦੇ ਨਗਰ ਦੀ ਮੋੜੀ ਕਿਸ ਤੋਂ ਗੱਡਵਾਈ ਗਈ ਸੀ?
ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ ਕੋਲੋਂ।
ਮੋੜੀ ਗੱਡਣ ਤੋਂ ਕੀ ਭਾਵ ਹੈ?
ਪਿੰਡ ਨੂੰ ਆਬਾਦ ਕਰਨ ਲਈ ਧਾਰਮਿਕ ਰੀਤ ਪਿੱਛੋਂ ਗੱਡਿਆ ਗਿਆ ਕਿੱਲਾ।
ਚੱਕ ਨਾਨਕੀ ਨਗਰ ਕਿਸ ਨੇ ਵਸਾਇਆ ਸੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ।
ਚੱਕ ਨਾਨਕੀ ਨਗਰ ਦਾ ਅੱਜ ਕੀ ਨਾਮ ਹੈ?
ਅਨੰਦਪੁਰ ਸਾਹਿਬ।
ਚੱਕ ਨਾਨਕੀ ਦਾ ਨਾਮ ਅਨੰਦਪੁਰ ਸਾਹਿਬ ਕਿਵੇਂ ਪਿਆ ਸੀ?
ਜਦ ਗੁਰੂ ਗੋਬਿੰਦ ਸਿੰਘ ਜੀ ਪਟਨਾ ਸਾਹਿਬ ਤੋਂ ਚੱਕ ਨਾਨਕੀ ਪਹਿਲੀ ਵਾਰ ਆਏ ਸਨ, ਤਾਂ ਉਹਨਾਂ ਨੇ ਨਗਰ ਵਿੱਚ ਚਰਨ ਪਾਉਣ ਤੋਂ ਪਹਿਲਾਂ ਸੰਗਤਾਂ ਸਮੇਤ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ "ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ" ਦਾ ਗਾਇਨ ਕੀਤਾ, ਤਾਂ ਬੇਟਾ ਅਤੇ ਸੰਗਤਾਂ ਦੀ ਸ਼ਰਧਾ ਨੂੰ ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਅੱਜ ਤੋਂ ਇਸ ਨਗਰ ਦਾ ਨਾਮ ਅਨੰਦਪੁਰ ਹੋਇਆ।
ਚੱਕ ਨਾਨਕੀ ਨਗਰ ਦਾ ਨਾਂ ਕਿਸ ਦੇ ਨਾਂ 'ਤੇ ਰੱਖਿਆ ਗਿਆ ਸੀ?
ਗੁਰੂ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ ਦੇ ਨਾਂ 'ਤੇ ਰੱਖਿਆ ਗਿਆ ਸੀ।
ਚੱਕ ਨਾਨਕੀ ਦਾ ਪਹਿਲਾ ਨਾਂ ਕੀ ਸੀ?
ਮਾਖੋਵਾਲ।
ਮਾਖੋਵਾਲ ਵਿੱਚ ਵਸਣ ਤੋਂ ਲੋਕ ਕਿਉਂ ਡਰਦੇ ਸਨ?
ਲੋਕਾਂ ਵਿੱਚ ਇਹ ਡਰ ਸੀ ਕਿ ਇੱਥੇ ਇੱਕ ਦੈਂਤ ਰਹਿੰਦਾ ਹੈ, ਜਿਸ ਦਾ ਨਾਮ ਮਾਖੋ ਹੈ।
ਚੱਕ ਨਾਨਕੀ ਨਗਰ ਦੀ ਨੀਂਹ ਕਦੋਂ ਰੱਖੀ ਗਈ?
19 ਜੂਨ 1665 ਵਿੱਚ।
ਚੱਕ ਨਾਨਕੀ ਨਗਰ ਵਿੱਚ ਕਿਹੜੇ-ਕਿਹੜੇ ਥਾਵਾਂ 'ਤੇ ਲੋਕ ਵੱਸਣ ਲਈ ਗਏ ਸਨ?
ਮਾਝੇ, ਮਾਲਵੇ ਅਤੇ ਦੁਆਬੇ ਦੇ ਲੋਕ ਆਏ ਸਨ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚੱਕ ਨਾਨਕੀ ਵਿਖੇ ਲੋਕਾਂ ਦੀ ਸਹੂਲਤ ਲਈ ਕੀ ਕੀਤਾ?
ਗੁਰੂ ਜੀ ਨੇ ਵਪਾਰ ਲਈ ਬਾਜ਼ਾਰ ਬਣਵਾ ਕੇ ਦਿੱਤੇ ਅਤੇ ਕੁਝ ਗਰੀਬ ਸਿੱਖਾਂ ਨੂੰ ਮਕਾਨ ਬਣਵਾ ਕੇ ਦਿੱਤੇ ਅਤੇ ਕੁਝ ਗਰੀਬ ਵਪਾਰੀਆਂ ਨੂੰ ਆਪਣੇ ਕੋਲੋਂ ਪੈਸੇ ਦੇ ਕੇ ਮਦਦ ਕੀਤੀ ਸੀ।
ਜਦੋਂ ਮੱਖਣ ਸ਼ਾਹ ਨੇ ਬੇਨਤੀ ਕੀਤੀ ਕਿ ਮੈਂ ਇੱਥੇ ਰਹਾਂ, ਆਪ ਜੀ ਦੇ ਦਰਸ਼ਨ ਹੁੰਦੇ ਰਹਿਣ, ਤਾਂ ਗੁਰੂ ਜੀ ਨੇ ਕੀ ਕਿਹਾ?
ਗੁਰੂ ਜੀ ਨੇ ਕਿਹਾ ਕਿ ਸਤਿਨਾਮ ਦਾ ਸਿਮਰਨ ਕਰਨ ਅਤੇ ਗੁਰਬਾਣੀ ਦਾ ਪਾਠ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਜੋ ਕਿ ਮਨ ਕਰਕੇ ਮਿਲਦੇ ਹਨ, ਉਹਨਾਂ ਨੂੰ ਹੀ ਮਿਲਿਆ ਕਹਿਣਾ ਚਾਹੀਦਾ ਹੈ।